ਕਿਸਾਨ ਭਰਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਿੰਡ ਅਲੀਵਾਲ, ਬਲਾਕ ਸ਼ਾਹਕੋਟ ਵਿੱਚ ਮੀਟਿੰਗ ਕਰਕੇ ਹਟੇ ਆ ਕਿ ਜੋ ਤੀਹ ਤਰੀਕ ਨੂੰ ਡੱਲੇਵਾਲ ਸਮ- ਡੱਲੇਵਾਲ ਸ- ਸਾਹਿਬ ਜੋ ਬੈਠੇ ਮਰਨ ਵਰਤ ਤੇ, ਉਹਨਾਂ ਦੀ ਹਮਾਇਤ ਵਿੱਚ ਪੂਰਾ ਪੰਜਾਬ ਬੰਦ ਕੀਤਾ ਜਾਊਗਾ। ਟ੍ਰੇਨਾਂ, ਰੋਡ, ਬਾਜ਼ਾਰ ਸਾਰੇ ਬੰਦ ਕੀਤੇ ਜਾਣਗੇ। ਔਰ ਇਹਨਾਂ ਸਰਕਾਰਾਂ ਦੇ ਅਜੇ ਕੰਨ ਤੇ ਜੂੰ ਨਹੀਂ ਸਰਕਦੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਵੀ ਤਿੱਖਾ ਸੰਘਰਸ਼ ਕੀਤਾ ਜਾਊਗਾ। ਅਸੀਂ ਕਿਸਾਨਾਂ, ਮਜ਼ਦੂਰਾਂ ਨੂੰ, ਦੁਕਾਨਦਾਰ ਵੀਰਾਂ ਨੂੰ, ਮੁਲਾਜ਼ਮਾਂ ਨੂੰ, ਚਾਹੇ ਉਹ ਕੋਈ ਵੀ ਜਥੇਬੰਦੀਆਂ ਨੂੰ ਇਹ ਬੇਨਤੀ ਕਰਦੇ ਆ ਕਿ ਤੀਹ ਤਰੀਕ ਨੂੰ ਜਿੱਥੇ ਜਿੱਥੇ ਵੀ ਮੋਰਚੇ ਲੱਗੇ ਆ, ਜਿੱਥੇ ਜਿੱਥੇ ਜਾਮ ਲੱਗਣੇ ਆ, ਉਹਨਾਂ ਪ੍ਰੋਗਰਾਮਾਂ ਦੇ ਵਿੱਚ ਜ਼ਰੂਰ ਪਹੁੰਚੋ, ਕਿਉਂਕਿ ਲੜਾਈ ਹੁਣ ਆਰ-ਪਾਰ ਦੀ ਹੈ ਇਹਨਾਂ ਸਰਕਾਰਾਂ ਦੇ ਨਾਲ। ਇਹ ਸਰਕਾਰਾਂ ਤਾਨਾਸ਼ਾਹੀ ਵਤੀਰਾ ਕਰਨੀਆਂ ਚਾਹੁੰਦੀਆਂ ਵਾ, ਪਰ ਅਸੀਂ ਇਹ ਕਹਿੰਦੇ ਆ ਵੀ ਜਿੱਦਾਂ ਬਾਬੇ ਨਾਨਕ ਨੇ ਹੋਕਾ ਦਿੱਤਾ, ਜੀਓ ਤੇ ਜੀਓ ਤੇ ਲੋਕਾਂ ਨੂੰ ਜੀਣ ਦਿਓ। ਇਸ ਕਰਕੇ ਅਸੀਂ ਇਹ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਆ ਕਿ ਜੋ ਲੋਕਾਂ ਦੇ, ਜੋ ਕਿਸਾਨਾਂ ਦੇ ਹੱਕ ਆ, ਉਹਨਾਂ ਨੂੰ ਦਿਓ। ਔਰ ਕਿਸਾਨ ਜਿਹੜੇ ਅੰਦੋਲਨਾਂ ਤੇ ਬੈਠੇ ਆ, ਚਾਹੇ ਕਿਤੇ ਵੀ ਬੈਠੇ ਆ, ਉਹ ਖੁਸ਼ੀ-ਖੁਸ਼ੀ ਆਪਣੇ ਘਰਾਂ ਨੂੰ ਪਰਤ ਕੇ ਆਉਣ। ਅਸੀਂ ਸਾਰੇ ਇਲਾਕਾ ਨਿਵਾਸੀਆਂ ਨੂੰ ਔਰ ਪੰਜਾਬ ਦੇ ਔਰ ਭਾਰਤ ਦੇ ਵਾਸੀਆਂ ਨੂੰ ਇਹ ਗੱਲ ਕਵਾਂਗੇ ਕਿ ਜਿੱਥੇ-ਜਿੱਥੇ ਵੀ ਰੋਡ ਜਾਮ ਜਾਂ ਟ੍ਰੇਨਾਂ ਦੇ ਚੱਕੇ ਜਾਮ ਹੋਣੇ ਆ, ਉਹਨਾਂ ਪ੍ਰੋਗਰਾਮਾਂ 'ਚੋਂ ਪਹੁੰਚੋ। ਔਰ ਆਪਣੇ ਲੋਹੀਆਂ ਔਰ ਸ਼ਾਹਕੋਟ, ਸ਼ਾਹਕੋਟ ਤਹਿਸੀਲ ਦੇ ਲਾਗੇ ਔਰ ਲੋਹੀਆਂ ਸੁਲਤਾਨਪੁਰ ਫਾਟਕਾਂ ਤੇ ਇਹ ਚੱਕੇ ਜਾਮ ਕੀਤੇ ਜਾਣਗੇ। ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਆ ਕਿ ਇਹਨਾਂ ਪ੍ਰੋਗਰਾਮਾਂ 'ਚ ਪਹੁੰਚੋ ਤਾਂ ਆਪਾਂ ਡੱਲੇਵਾਲ ਸਾਹਿਬ ਜੋ ਮਰਨ ਵਰਤ ਤੇ ਬੈਠੇ ਆ, ਉਹਨਾਂ ਦੀ ਹਮਾਇਤ ਕਰ ਸਕੀਏ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।